ਕਰਤਾਰ ਸਿੰਘ ਦੁੱਗਲ ਜੀ ਦੀ ਕਹਾਣੀ ਚਾਨਣੀ ਰਾਤ ਦਾ ਇੱਕ ਦੁਖਾਂਤ। ਕੋਈ ਨਹੀਂ ਸੀ ਕਹਿੰਦਾ ਕਿ ਮਾਲਣ ਤੇ ਮਿੰਨੀ ਮਾਂ-ਧੀ ਸਨ। ਜਿੱਥੋਂ ਲੰਘਦੀਆਂ ਲੋਕ ਇਹੀ ਸਮਝਦੇ ਕਿ ਦੋ ਭੈਣਾਂ ਸਨ। ਮਿੰਨੀ ਗਿੱਠ ਉੱਚੀ ਸੀ, ਆਪਣੀ ਮਾਂ ਤੋਂ "ਨੀ ਮਾਲਣੇ, ਸਿਖਰਾਂ ਦਾ ਜੋਬਨ ਲੱਥਾ ਏ ਤੇਰੀ ਧੀ 'ਤੇ।" ਆਂਢਣਾਂ-ਗੁਆਂਢਣਾਂ ਦੀ ਉਸ ਵੱਲ ਦੇਖ ਭੁੱਖ ਨਾ ਲਹਿੰਦੀ ਤੇ ਕੁੜੀ ਜਿਵੇਂ ਸੁੱਚਾ ਮੋਤੀ ਹੋਵੇ, ਜਿੰਨੀ ਸੋਹਣੀ ਓਨੀ ਸੁਸ਼ੀਲ। ਮਾਲਣ ਆਪਣੀ ਧੀ ਦੇ ਮੂੰਹ ਵੱਲ ਦੇਖਦੀ ਤੇ ਉਹਨੂੰ ਲੱਗਦਾ ਜਿਵੇਂ ਉੱਚੀ-ਲੰਮੀ ਉਹ ਆਪ ਹੋਵੇ। ਅਜੇ ਕੱਲ੍ਹ ਦੀ ਤੇ ਗੱਲ ਸੀ, ਉਹ ਖ਼ੁਦ ਵੀ ਇੰਜ ਦੀ ਇੰਜ ਹੁਸਨ ਦੇ ਸਿਖਰ 'ਤੇ ਸੀ ਤੇ ਉਹ ਸੋਚਦੀ, ਹੁਣ ਵੀ ਉਹਦਾ ਕੀ ਵਿਗੜਿਆ ਸੀ? ਹੁਣ ਵੀ ਕੋਈ ਪਹਾੜ ਕੱਟ ਕੇ ਉਸ ਲਈ ਨਹਿਰ ਕੱਢਣ ਲਈ ਤਿਆਰ ਸੀ? ਹੁਣ ਵੀ ਕੋਈ ਝਨਾਅ ਤਰਨ ਲਈ ਉਸ ਲਈ ਬੇਕਰਾਰ ਸੀ? ਅੱਜ ਇਹ ਕੌਣ ਉਸ ਨੂੰ ਯਾਦ ਆ ਰਿਹਾ ਸੀ? ਮੋਤੀਆਂ ਦਾ ਵਪਾਰੀ। ਕਿਉਂ ਉਹਦੀਆਂ ਪਲਕਾਂ ਭਿੱਜ ਜਾਂਦੀਆਂ ਸਨ? ਉਹਦੀ ਧੀ ਹੁਣ ਜਵਾਨ ਹੋ ਰਹੀ ਸੀ। ਹੁਣ ਉਸਨੂੰ ਇਹ ਸਭ ਕੁਝ ਕਰਨਾ ਨਹੀਂ ਸੀ ਸੋਭਦਾ। ਸਾਰੀ ਉਮਰ ਸੰਭਲ-ਸੰਭਲ ਤੁਰੀ, ਅੱਜ ਫੇਰ ਕਿਹੋ ਜਿਹੇ ਵਹਿਣਾਂ ਵਿੱਚ ਵਹਿੰਦੀ ਜਾ ਰਹੀ ਸੀ। ਨਹੀਂ, ਨਹੀਂ, ਅਗਲੇ ਹਫ਼ਤੇ ਮਿੰਨੀ ਆਪਣੀ ਜਾਈ ਦਾ ਉਹਨੇ ਕਾਰਜ ਰਚਾਉਣਾ ਸੀ। ਅਜਿਹਾ ਸੋਚਣਾ ਵੀ ਗ਼ਲਤ ਹੈ। ਪਰਸੋਂ ਮੇਰੀ ਪਰਮ ਪਿਆਰੀ, ਇੱਕ ਪਲ ਨਾ ਵਿਸਾਰੀ, ਕੱਲ੍ਹ ਉਸਨੇ ਚਿੱਠੀ ਲਿਖੀ ਸੀ। ਹਰ ਵਾਰ ਪੁੰਨਿਆਂ ਦੀ ਰਾਤ ਨੂੰ ਉਹ ਆਉਂਦਾ, ਉਹਨੂੰ ਇਹ ਉਂਜ ਦਾ ਉਂਜ ਹੀ ਤੋਰ ਦਿੰਦੀ, ਅੱਖਾਂ ਮੀਟ ਕੇ ਆਪਣਾ ਬੂਹਾ ਭੇੜ ਲੈਂਦੀ। ਪਰ ਇੱਕ ਪਲ ਵੀ ਇਸਨੂੰ ਉਸਨੇ ਵਿਸਾਰਿਆ ਨਹੀਂ ਸੀ। ਮਾਲਣ ਉਸ ਦੀ ਜਿੰਦ-ਜਾਨ ਸੀ। ਇੱਕ ਛਿਣ ਉਸਨੂੰ ਚੈਨ ਨਹੀਂ ਸੀ ਇਹਦੇ ਬਿਨਾਂ ਤੇ ਸਾਰੀ ਉਮਰ ਉਸ ਕੱਟ ਲਈ ਸੀ ਇਸੇ ਦੀ ਉਡੀਕ ਵਿੱਚ। ਸਹਿਕ-ਸਹਿਕ ਕੇ, ਤੜਫ਼-ਤੜਫ਼ ਕੇ, ਕੁਰਲਾ-ਕੁਰਲਾ ਕੇ ਸਾਰੀ ਉਮਰ ਤੇ ਹੁਣ ਪਰਛਾਵੇਂ ਢਲ ਰਹੇ ਸਨ, ਤਰਕਾਲਾਂ ਪੈ ਰਹੀਆਂ ਸਨ। ਭਾਵੇਂ ਕਦੋਂ ਪੰਛੀ ਉੱਡ ਜਾਵੇ। ਮਾਲਣ ਸੋਚਦੀ, ਅੱਜ ਰਾਤ ਉਹ ਜ਼ਰੂਰ ਆਵੇਗਾ। ਸਰਤ ਪੁੰਨਿਆਂ ਦੀ ਰਾਤ। ਉਹ ਜ਼ਰੂਰ ਇੱਥੇ ਦਰਵਾਜ਼ੇ ਨੂੰ ਠਕੋਰਦਾ ਸੀ। ਸਾਲਾਂ ਬੱਧੀ ਠਕੋਰਦਾ ਆ ਰਿਹਾ ਸੀ। ਕਦੇ ਵੀ ਇਸ ਨੇ ਆਪਣੇ ਦਰ ਉਸ ਲਈ ਨਹੀਂ ਖੋਲ੍ਹੇ ਸਨ। ਤੇ ਫੇਰ ਮਾਲਣ ਨੂੰ ਕਈ ਵਰ੍ਹੇ ਪਹਿਲੀ ਸਰਤ ਪੁੰਨਿਆਂ ਦੀ ਉਹ ਰਾਤ ਯਾਦ ਆਉਣ ਲੱਗ ਪਈ, ਜਦੋਂ ਅੰਬੀ ਹੇਠ ਨੱਚਦੀ ਦੀ ਇਹਦੀ ਚੁੰਨੀ ਉਹਦੀ ਬਾਂਹ ਨਾਲ ਵਲ੍ਹੇਟੀ ਗਈ ਸੀ ਤੇ ਸਿਰੋਂ ਨੰਗੀ ਇਹ ਉਹਦੇ ਸਾਹਮਣੇ ਲਿਫ-ਲਿਫ ਕਰਦੀ ਪਈ ਸੀ ਤੇ ਫਿਰ ਉਸਨੇ ਇਹਦੀ ਚੁੰਨੀ ਇਹਦੇ ਮੋਢਿਆਂ 'ਤੇ ਆਣ ਰੱਖੀ ਸੀ। ਇੰਨ-ਬਿੰਨ ਉਂਜ ਆਪਣਾ ਦੁਪੱਟਾ ਇਹਨੇ ਅੱਜ ਆਪਣੇ ਮੋਢਿਆਂ 'ਤੇ ਰੱਖਿਆ ਹੋਇਆ ਸੀ। ਮਾਲਣ ਸਿਰ ਤੋਂ ਲੈ ਕੇ ਪੈਰਾਂ ਤੱਕ ਕੰਬ ਗਈ। ਸਾਹਮਣੇ ਗਲੀ ਵਿੱਚ ਮਿੰਨੀ ਆ ਰਹੀ ਸੀ, ਜਿਵੇਂ ਸਰ੍ਹੋਂ ਦਾ ਬੂਟਾ ਹੋਵੇ, ਉੱਚੀ ਲੰਮੀ ਤੇ ਗੋਰੀ, ਹੱਥ ਲਾਇਆਂ ਮੈਲੀ ਹੁੰਦੀ, ਮੂੰਹ ਸਿਰ ਵਲ੍ਹੇਟਿਆ ਹੋਇਆ, ਅੱਖਾਂ ਨੀਵੀਆਂ ਪਾਈ। ਮਜਾਲ ਹੈ ਕਿਸੇ ਨੇ ਉਹਦਾ ਉੱਚਾ ਬੋਲ ਵੀ ਕਦੇ ਸੁਣਿਆ ਹੋਵੇ। ਮੰਦਰ ਤੋਂ ਆ ਰਹੀ ਸੀ। ਰੱਬ ਸਭ ਦੀ ਮੁਰਾਦ ਪੂਰੀ ਕਰੇ। ਤੇ ਮਾਲਣ ਆਪ ਹੀ ਆਪ ਮੁਸਕਰਾਉਣ ਲੱਗ ਪਈ। ਜਿਵੇਂ ਕਿਸੇ ਦੇ ਕੁਤਕਧਾਰੀ ਨਿਕਲ ਜਾਵੇ। ਉਹਦੇ ਮਨ ਦੀ ਕੀ ਮੁਰਾਦ ਸੀ?
"ਮਾਂ, ਅੱਬਾ ਅੱਜ ਨਹੀਂ ਆਏ?" ਮਿੰਨੀ ਮਾਂ ਤੋਂ ਪੁੱਛ ਰਹੀ ਸੀ। "ਤੇਰੇ ਅੱਬਾ ਨੇ ਅੱਜ ਨਹੀਂ ਆਉਣਾ। ਉਹ ਤੇ ਕੱਲ੍ਹ ਵੀ ਪਹੁੰਚ ਜਾਣ ਤਾਂ ਲੱਖ ਸ਼ੁਕਰ ਆ। ਕਿੰਨੀ ਸਾਰੀ ਬਜਾਜ਼ੀ ਤੇ ਕਿੰਨਾ ਸਾਰਾ ਮਾਲ ਉਸ ਨੇ ਖ਼ਰੀਦਣਾ ਏ। ਵਿਆਹ-ਗਾਹ ਵਿੱਚ ਚੀਜ਼ ਵਧ ਜਾਵੇ ਤਾਂ ਚੰਗੀ, ਘਟ ਗਈ ਤਾਂ ਬਗੋਚਾ ਹੁੰਦਾ ਏ।" ਮਾਲਣ ਧੀ ਨੂੰ ਸਮਝਾ ਰਹੀ ਸੀ। ਮਿੰਨੀ ਚੁੱਲ੍ਹੇ-ਚੌਂਕੇ ਦੇ ਆਹਰ ਲੱਗਣ ਤੋਂ ਪਹਿਲਾਂ ਪੋਲੇ ਪੈਰੀਂ ਆਈ ਤੇ ਆਪਣੀ ਮੁਕੈਸ਼ ਵਾਲੀ ਚੁੰਨੀ ਮਾਂ ਦੇ ਮੋਢਿਆਂ 'ਤੇ ਰੱਖ ਕੇ ਉਹਦਾ ਦੁਪੱਟਾ ਲਾਹ ਕੇ ਲੈ ਗਈ, ਕਿਤੇ ਉਹਦੀ ਰੇਸ਼ਮੀ ਚੁੰਨੀ ਮੈਲੀ ਨਾ ਹੋ ਜਾਏ। ਕਿੰਨੀ ਬਾਰੀਕ ਤੇ ਵਧੀਆ ਮੁਕੈਸ਼ ਲਾਈ ਸੀ ਚੁੰਨੀ 'ਤੇ। ਤਰਕਾਲਾਂ ਪੈ ਰਹੀਆਂ ਸਨ। ਕੱਲ-ਮੁਕੱਲੀ ਵਿਹੜੇ 'ਚ ਬੈਠੀ ਮਾਲਣ ਸੋਚਾਂ ਵਿੱਚ ਗੜੁੱਚ ਹੋ ਗਈ ਸੀ। ਕਈ ਚੱਕੀ ਵਾਲੇ ਬੜਾ ਬਰੀਕ ਆਟਾ ਪੀਂਹਦੇ ਨੇ, ਮਾਲਣ ਸੋਚਦੀ। ਉਹ ਵੀ ਤੇ ਇੱਕ ਚੱਕੀ ਵਾਂਗਣਾ ਸੀ, ਜਿਹੜੀ ਕਿ ਸਾਰੀ ਉਮਰ ਆਪਣੇ ਧੁਰੇ 'ਤੇ ਚੱਲਦੀ ਰਹੀ, ਕਦੀ ਵੀ ਉਹਦੀ ਚਾਲ ਨਹੀਂ ਥਿੜਕੀ ਸੀ। ਆਪਣੇ ਆਪ ਦਾ ਉਸ ਨੇ ਮਲੀਦਾ ਕਰ ਸੁੱਟਿਆ ਸੀ ਪੀਹ-ਪੀਹ ਕੇ। ਸੁੱਟ ਪਾਇਆ ਸੀ ਆਪਣੇ ਆਪ ਨੂੰ ਉਸ ਨੇ। ਪੂਰੇ ਚੰਨ ਦੀ ਚਾਨਣੀ ਛਣ-ਛਣ ਕੇ ਉਹਦੇ ਉੱਤੇ ਪੈਣ ਲੱਗ ਪਈ। ਇਹ ਕਿਹੋ ਜਿਹੇ ਵਹਿਣਾਂ ਵਿੱਚ ਅੱਜ ਉਹ ਵਹਿੰਦੀ ਜਾ ਰਹੀ ਸੀ। ਮਾਲਣ ਨੂੰ ਲੱਗਦਾ ਜਿਵੇਂ ਇੱਕ ਨਸ਼ਾ ਜਿਹਾ ਉਸ ਨੂੰ ਚੜ੍ਹ ਰਿਹਾ ਹੋਵੇ। ਪੂਰੇ ਚੰਨ ਦੀ ਚਾਨਣੀ ਹਮੇਸ਼ਾ ਉਸ 'ਤੇ ਇੱਕ ਜਾਦੂ ਜਿਹਾ ਕਰ ਦਿੰਦੀ ਸੀ। ਚਾਰ ਦਿਨਾਂ ਬਾਅਦ ਇਸ ਵਿਹੜੇ ਵਿੱਚ ਗੀਤ ਗਾਉਣ ਬੈਠਣਗੇ, ਮਾਲਣ ਸੋਚ ਰਹੀ ਸੀ, ਤੇ ਫਿਰ ਮਹਿੰਦੀ ਰਚਾਈ ਜਾਵੇਗੀ ਤੇ ਫਿਰ ਮਿੰਨੀ ਦੁਲਹਨ ਬਣੇਗੀ, ਸਿਰ ਤੋਂ ਲੈ ਕੇ ਪੈਰਾਂ ਤੱਕ ਗਹਿਣਿਆਂ ਨਾਲ ਸਜੇਗੀ, ਲਾਲ ਜੋੜੇ ਵਿੱਚ ਕਿਹੋ ਜਿਹੀ ਵਹੁਟੀ ਲੱਗੇਗੀ। ਤੇ ਫੇਰ ਕੋਈ ਘੋੜੇ 'ਤੇ ਚੜ੍ਹ ਕੇ ਆਵੇਗਾ ਤੇ ਡੋਲੀ ਵਿੱਚ ਪਾ ਕੇ ਲੈ ਜਾਵੇਗਾ ਉਹਨੂੰ, ਆਪਣੇ ਘਰ, ਆਪਣੀ ਅਟਾਰੀ ਵਿੱਚ। ਮਾਲਣ ਸੋਚਦੀ। ਅਜੇ ਕੱਲ੍ਹ ਦੀ ਤਾਂ ਗੱਲ ਸੀ, ਉਹਨੇ ਵੀ ਮਹਿੰਦੀ ਲਾਈ ਸੀ, ਉਹ ਵੀ ਦੁਲਹਨ ਬਣੀ ਸੀ, ਪਰ ਮਿੰਨੀ ਦੇ ਅੱਬਾ ਨੇ ਇੱਕ ਵਾਰੀ ਵੀ ਉਸ ਦੀਆਂ ਤਲੀਆਂ 'ਤੇ ਲੱਗੀ ਮਹਿੰਦੀ ਨੂੰ ਚੱਜ ਨਾਲ ਨਿਹਾਰਿਆ ਵੀ ਨਹੀਂ ਸੀ। ਥੱਕਾ-ਟੁੱਟਾ ਕੰਮ ਤੋਂ ਮੁੜਦਾ, ਟੁੱਕਰ ਖਾ ਕੇ ਸੌਂ ਜਾਂਦਾ। ਇੱਕ ਪੁੱਤਰ ਦੀ ਲਾਲਸਾ ਕਦੀ-ਕਦੀ ਅੱਧੀ ਰਾਤ ਨੂੰ ਉਹਦੀ ਅੱਖ ਖੋਲ੍ਹ ਦਿੰਦੀ। ਉਦੋਂ ਜਦੋਂ ਮਸਾਂ-ਮਸਾਂ ਅਸਮਾਨ 'ਤੇ ਤਾਰੇ ਗਿਣ ਕੇ ਮਾਲਣ ਨੂੰ ਨੀਂਦਰ ਪੈਂਦੀ ਸੀ। ਤੇ ਫੇਰ ਹਰ ਵਰ੍ਹੇ, ਹਰ ਦੂਜੇ ਵਰ੍ਹੇ ਇਹਨਾਂ ਦੇ ਇੱਕ ਨਾ ਇੱਕ ਧੀ ਆ ਜਾਂਦੀ। ਅਣਚਾਹੀਆਂ ਕੁੜੀਆਂ ਆਪ ਹੀ ਆਪ ਆਉਂਦੀਆਂ ਰਹੀਆਂ, ਆਪ ਹੀ ਆਪ ਤੁਰਦੀਆਂ ਰਹੀਆਂ। ਬੱਸ ਇੱਕ ਇਹ ਮਿੰਨੀ ਬਚੀ ਸੀ। ਮੋਟੀਆਂ-ਮੋਟੀਆਂ ਕਾਲੀਆਂ ਅੱਖਾਂ, ਮਾਲਣ ਦੀਆਂ ਅੱਖਾਂ, ਗੋਰੀਆਂ ਗੱਲ੍ਹਾਂ ਹੇਠ ਤਿਲ, ਮਾਲਣ ਦਾ ਤਿਲ, ਗਜ਼-ਗਜ਼ ਲੰਮੇ ਵਾਲ, ਮਾਲਣ ਦੇ ਵਾਲ। ਮਾਲਣ ਸੋਚਦੀ ਜਿਵੇਂ ਸਾਰੇ ਜੀਵਨ ਦੀ ਉਸ ਦੀ ਭੁੱਖ ਨੇ ਮੁੜ ਉਸ ਦੀ ਧੀ ਵਿੱਚ ਜਨਮ ਲੈ ਲਿਆ ਸੀ, ਆਪਣੀ ਪੂਰਤੀ ਕਰਨ ਲਈ।
ਮਾਲਣ ਸੋਚਦੀ, ਉਹਦਾ ਹੁਸਨ ਜਿਵੇਂ ਫੇਰ ਸਾਕਾਰ ਹੋ ਗਿਆ ਸੀ ਉਹਦੀ ਜਾਈ ਵਿੱਚ ਆਪਣਾ ਮੁੱਲ ਪਾਉਣ ਲਈ। ਮਾਲਣ ਨੂੰ ਹਮੇਸ਼ਾ ਮਹਿਸੂਸ ਹੁੰਦਾ ਜਿਵੇਂ ਉਹਦੇ ਅੰਗ-ਅੰਗ, ਪੋਟੇ-ਪੋਟੇ ਵਿੱਚ ਇੱਕ ਭੁੱਖ ਵਸੀ ਹੋਵੇ। ਪੂਰੇ ਚੰਨ ਦੀ ਰਾਤ ਮਾਲਣ ਤੋਂ ਕਦੇ ਕੁਝ ਖਾਧਾ ਨਹੀਂ ਸੀ ਜਾਂਦਾ ਤੇ ਮਿੰਨੀ ਕਦੋਂ ਦੀ ਚੁੱਲ੍ਹਾ-ਚੌਂਕਾ ਸਾਂਭ ਕੇ ਸਾਹਮਣੇ ਡਿਉਢੀ ਦੇ ਦਰਵਾਜ਼ੇ ਨੂੰ ਕੁੰਡੀ ਲਾ ਕੇ ਆਪਣੇ ਮੰਜੇ 'ਤੇ ਜਾ ਲੇਟੀ ਸੀ। ਰਾਤ ਵੀ ਕਿੰਨੀ ਹੋ ਗਈ ਸੀ। ਚੰਨ ਜਿਵੇਂ ਸਾਰੇ ਦਾ ਸਾਰਾ ਉਹਦੇ ਵਿਹੜੇ ਵਿੱਚ ਆ ਲੱਥਾ ਹੋਵੇ। ਰਾਤ ਠੰਢੀ ਸੀ। ਅਜੇ ਠੰਢ ਕਿੱਥੇ, ਉਂਜ ਹੀ ਸੁਖਾਵਾਂ-ਸੁਖਾਵਾਂ ਪਾਲਾ ਸੀ। ਪੂਰੇ ਚੰਦ ਦੀ ਰਾਤ, ਕੱਲ-ਮੁਕੱਲਾ ਵਿਹੜਾ। ਮਾਲਣ ਸੋਚਦੀ ਕਿਉਂ ਇੰਜ ਬੈਠੀ ਸੀ? ਕਿਸ ਦੀ ਉਡੀਕ ਵਿੱਚ? ਮਿੰਨੀ ਅੰਦਰ ਸੌਂ ਚੁੱਕੀ ਸੀ। ਮਿੰਨੀ ਦੇ ਪਿਤਾ ਨੇ ਅੱਜ ਵੀ ਕਿਉਂ ਸ਼ਹਿਰ ਜਾਣਾ ਸੀ? ਪੁੰਨਿਆਂ ਵਾਲੀ ਰਾਤ ਨੂੰ ਉਹ ਆਪਣੇ ਆਪ ਨੂੰ ਢੱਕ-ਢੱਕ ਰੱਖਦੀ ਸੀ। ਤੇ ਮਾਲਣ ਨੇ ਮੁਕੈਸ਼ ਭੁਰੇਚੀ ਮਿੰਨੀ ਦੀ ਸੁੱਚੀ ਚੁੰਨੀ ਨਾਲ ਆਪਣਾ ਮੂੰਹ-ਸਿਰ ਵਲ੍ਹੇਟਿਆ। ਚੰਨ-ਚਾਨਣੀ ਵਿੱਚ ਮੁਕੈਸ਼ ਦੇ ਦਾਣੇ ਲਿਸ਼ਕ ਪੈਂਦੇ। ਉਹਨੂੰ ਲੱਗਾ ਜਿਵੇਂ ਆਸਮਾਨ ਦੇ ਤਾਰੇ ਉਹਦੇ ਵਾਲਾਂ ਵਿੱਚ ਆ ਲੱਥੇ ਹੋਣ, ਉਸ ਦੀਆਂ ਪਲਕਾਂ 'ਤੇ, ਉਹਦੀਆਂ ਗੱਲ੍ਹਾਂ 'ਤੇ, ਉਹਦੇ ਮੋਢਿਆਂ ਨਾਲ ਆ ਕੇ ਖੇਡਣ ਲੱਗ ਪਏ ਹੋਣ। ਸਾਹਮਣੇ ਅੰਬੀ 'ਤੇ ਫੇਰ ਕੋਈ ਪੰਛੀ ਆ ਕੇ ਬੋਲ ਰਿਹਾ ਸੀ। ਸਾਰੀ ਰਾਤ ਇਹ ਪੰਛੀ ਇੰਜ ਪੁਕਾਰਦਾ ਰਹੇਗਾ। ਪੁੰਨਿਆਂ ਦੀ ਸਾਰੀ ਰਾਤ। ਸਾਰੀ ਉਮਰ ਇੰਜ ਹੀ ਪੁਕਾਰਦਾ ਰਿਹਾ ਸੀ ਤੇ ਜਿਸ ਨੇ ਆਉਣਾ ਸੀ ਉਹ ਨਹੀਂ ਆਇਆ। ਕਿਨ੍ਹਾਂ ਵੈਣਾਂ ਵਿੱਚ ਅੱਜ ਉਹ ਵਹਿੰਦੀ ਜਾ ਰਹੀ ਸੀ। ਮਾਲਣ ਸੋਚਦੀ ਸ਼ਾਇਦ ਇਸ ਲਈ ਕਿ ਉਹ ਇਕੱਲੀ ਸੀ। ਇਕੱਲੀ ਕਿਉਂ? ਅੰਦਰ ਮਿੰਨੀ, ਉਹਦੀ ਜਵਾਨ ਧੀ ਸੁੱਤੀ ਹੋਈ ਸੀ, ਅਗਲੇ ਹਫ਼ਤੇ ਜਿਸਦਾ ਉਸਨੇ ਕਾਰਜ ਰਚਾਉਣਾ ਸੀ। 7 ਦਿਨ ਹੋਰ ਤੇ ਉਹ ਚਲੀ ਜਾਏਗੀ। ਤੇ ਉਹ ਸੋਚਦੀ, ਫਿਰ ਉਹ ਇਕੱਲੀ ਰਹਿ ਜਾਏਗੀ। ਏਡਾ ਵੱਡਾ ਵਿਹੜਾ ਤੇ ਉਹ ਇਕੱਲੀ। ਮਾਲਣ ਦਾ ਅੰਗ-ਅੰਗ ਲਰਜ਼ ਗਿਆ। ਇਹ ਵਿਹੜਾ ਉਸਨੂੰ ਖਾਣ ਨੂੰ ਪਿਆ ਕਰੇਗਾ। ਮਿੰਨੀ ਕਿਉਂ ਇਹਦੇ ਆਵੇਗੀ? ਉਹ ਤੇ ਆਪਣਾ ਵਿਹੜਾ ਵਸਾਏਗੀ। ਪਿੰਡ ਦੇ ਚੌਧਰੀ ਦੀ ਨੂੰਹ, ਉਹ ਤੇ ਆਪਣੇ ਵਿਹੜੇ ਦਾ ਸ਼ਿੰਗਾਰ ਬਣੇਗੀ। ਤੇ ਮਾਲਣ ਸੋਚਦੀ, ਉਹ ਇਕੱਲੀ ਰਹਿ ਜਾਵੇਗੀ। ਕੱਲ-ਮੁਕੱਲੀ। ਮਿੰਨੀ ਦੇ ਅੱਬਾ ਨੇ ਸਾਰੀ ਉਮਰ ਸੂਤ ਸੌਂਦੇ ਵਿੱਚ ਕੱਟ ਲਏ ਸੀ। ਇੱਕ ਅਮੁੱਕ ਦੌੜ। ਘਰ ਦਾ ਮਰਦ ਸ਼ਾਮ ਨੂੰ ਹਰ ਰੋਜ਼ ਹਾਰ ਕੇ ਜਿਵੇਂ ਆਉਂਦਾ ਤੇ ਬੇਹਾਲ ਹੋਇਆ ਆਪਣੀ ਮੰਜੀ 'ਤੇ ਢੇਰੀ ਹੋ ਜਾਂਦਾ ਸੀ। ਕਈ ਵਾਰ ਉਹਨੂੰ ਇਹ ਕਹਿੰਦੀ, "ਇੰਨਾ ਖੁਝੱਗਣ ਕਾਹਨੂੰ? ਕਾਹਨੂੰ ਉਸਨੇ ਇੰਨੇ ਪੁਆੜੇ ਪਾਏ ਹੋਏ ਸਨ?" ਪਰ ਉਸਨੂੰ ਇਸ ਦੀ ਕੋਈ ਵੀ ਗੱਲ ਸਮਝ ਨਹੀਂ ਆਉਂਦੀ ਸੀ। ਮਾਲਣ ਝੱਟ ਦੇ ਝੱਟ ਲਈ ਅੰਦਰ ਕਮਰੇ ਵਿੱਚ ਗਈ। ਮਿੰਨੀ ਸੱਚ-ਮੁੱਚ ਸੌਂ ਚੁੱਕੀ ਸੀ। ਅੱਲ੍ਹੜ ਜਵਾਨੀ ਦੀ ਨੀਂਦਰ ਘੂਕ ਸੁੱਤੀ ਪਈ ਸੀ। ਲਾਲ ਚੂੜੀਆਂ ਲਾਹ ਕੇ ਉਸਨੇ ਸਰ੍ਹਾਣੇ ਰੱਖ ਲਈਆਂ ਸਨ। ਕਿੱਥੇ ਚੂੜੀਆਂ ਧਰੀਆਂ ਸਨ ਉਹਨੇ? ਜਿਵੇਂ ਪਾਸਾ ਪਰਤੇਗੀ, ਕਿੜ-ਕਿੜ ਚੂੜੀਆਂ ਟੁੱਟ ਜਾਣਗੀਆਂ, ਮਾਲਣ ਨੇ ਸੋਚਿਆ।
ਉਹ ਚੂੜੀਆਂ ਚੱਕ ਕੇ ਸਾਹਮਣੇ ਕੰਸ ਉੱਤੇ ਰੱਖ ਦੇਵੇ, ਪਰ ਉਸਨੇ ਤੇ ਚੂੜੀਆਂ ਨੂੰ ਪਾ ਲਿਆ ਸੀ। ਕੰਸ 'ਤੇ ਸੰਭਾਲਣ ਦੀ ਥਾਂ ਉਸਨੇ ਚੂੜੀਆਂ ਨੂੰ ਆਪਣੀਆਂ ਕਲਾਈਆਂ ਉੱਤੇ ਸਜਾ ਲਿਆ ਸੀ। ਛੇ ਇੱਕ ਪਾਸੇ ਤੇ ਛੇ ਦੂਜੇ ਪਾਸੇ, ਲਿਸ਼-ਲਿਸ਼ ਕਰਦੀਆਂ ਚੂੜੀਆਂ। ਅਜੇ ਤੇ ਕੱਲ੍ਹ ਹੀ ਮਿੰਨੀ ਨੇ ਗਲੀ ਵਿੱਚ ਬਹਿ ਕੇ ਚੂੜੀਆਂ ਵਾਲੇ ਤੋਂ ਚੜ੍ਹਾਈਆਂ ਸਨ। ਤੇ ਮਾਲਣ ਮੁੜ ਬਾਹਰ ਵਿਹੜੇ ਵਿੱਚ ਆ ਗਈ। ਸਿਰ 'ਤੇ ਮੁਕੇਸ਼ ਵਾਲੀ ਚੁੰਨੀ, ਬੀਹਣੀਆਂ ਵਿੱਚ ਲਾਲ-ਲਾਲ ਚੂੜੀਆਂ। ਪੂਰੇ ਚੰਨ ਦੀ ਰਾਤ ਮਾਲਣ ਨੂੰ ਲੱਗਾ ਜਿਵੇਂ ਇੱਕ ਮਸਤੀ ਜਿਹੀ ਉਹਦੇ ਅੰਗ-ਅੰਗ ਵਿੱਚ ਫੈਲਦੀ ਜਾ ਰਹੀ ਸੀ। ਤੇ ਫਿਰ ਉਹਦੀ ਡਿਉਢੀ ਦਾ ਦਰਵਾਜ਼ਾ ਕਿਸੇ ਨੇ ਠਕੋਰਿਆ। ਇਹ ਉਹੀ ਸੀ, ਪੋਲੇ ਜਿਹੇ ਪੈਰੀਂ ਝਿਜਕਦਾ ਹੋਇਆ। ਉਹੀ ਸੀ, ਜਿਵੇਂ ਉਸਨੇ ਚਿੱਠੀ ਵਿੱਚ ਲਿਖਿਆ ਸੀ, ਆਪਣੇ ਵਕਤ 'ਤੇ ਆ ਪਹੁੰਚਿਆ ਸੀ। "ਸਰਦ ਪੁੰਨਿਆਂ ਦੀ ਰਾਤ ਮੈਂ ਤੇਰਾ ਦਰਵਾਜ਼ਾ ਖਟਖਟਾਵਾਂਗਾ। ਤੇਰੀ ਮਰਜ਼ੀ ਹੋਈ ਖੋਲ੍ਹ ਦੇਵੀਂ, ਤੇਰੀ ਮਰਜ਼ੀ ਹੋਈ ਬੂਹਾ ਨਾ ਖੋਲ੍ਹੀਂ। ਤੇਰਾ ਦਰਵਾਜ਼ਾ ਖਟਖਟਾਉਣ ਦਾ ਮੇਰਾ ਹੱਕ ਉਂਜ ਦਾ ਉਂਜ ਬਣਿਆ ਹੋਇਆ ਹੈ।" ਟਕ ਡਕ ਡਕ ਅਤੇ ਅੰਤ ਮਧੁਰ ਪਿਆਰੀ ਜਿਹੀ ਇਹ ਦਸਤਕ ਉਸੇ ਦੀ ਸੀ। ਉਹੀ ਸੀ ਚਾਨਣੀ ਰਾਤ ਦਾ ਚੋਰ। ਤੇ ਇੱਕਦਮ ਚੰਨ ਘਣੇ ਕਾਲੇ ਬੱਦਲਾਂ ਦੇ ਓਹਲੇ ਹੋ ਗਿਆ। ਹਨੇਰਾ ਛਾ ਗਿਆ ਸੀ ਚਾਰੇ ਪਾਸੇ, ਜਿਵੇਂ ਕਿਸੇ ਨੇ ਬੱਤੀ ਬੁਝਾ ਦਿੱਤੀ ਹੋਵੇ। ਬੱਦਲਾਂ 'ਤੇ ਬੱਦਲ ਚੜ੍ਹੇ ਆ ਰਹੇ ਸਨ ਤੇ ਘੁੱਪ ਉਸ ਹਨੇਰ ਵਿੱਚ ਮਾਲਣ ਦੇ ਕਦਮ ਡਿਉਢੀ ਵੱਲ ਤੁਰ ਪਏ। ਹਨੇਰਾ-ਹਨੇਰਾ, ਚੱਕਰ-ਚੱਕਰ, ਠੰਡ-ਠੰਡ, ਪਸੀਨਾ-ਪਸੀਨਾ। ਕੰਬਦੇ ਹੋਏ ਹੱਥਾਂ ਨਾਲ ਉਸਨੇ ਕੁੰਡੀ ਖੋਲ੍ਹੀ ਤੇ ਆਪਣੇ ਆਪ ਨੂੰ ਉਸ ਦੀਆਂ ਬਾਹਾਂ ਵਿੱਚ ਢੇਰੀ ਕਰ ਸੁੱਟਿਆ। 20 ਸਾਲਾਂ ਦਾ ਰੁਕਿਆ ਹੜ੍ਹ ਜਿਵੇਂ ਹੱਦਾਂ-ਬੰਨੇ ਤੋੜ ਕੇ ਵਗ ਤੁਰਿਆ, ਜਿਵੇਂ ਕੋਈ ਤੂੜੀ ਦਾ ਤੀਲਾ ਕਿਸੇ ਅੱਗ ਦੀ ਲਪੇਟ ਵਿੱਚ ਆ ਜਾਏ। ਮਾਲਣ ਨੂੰ ਨਹੀਂ ਪਤਾ ਸੀ ਕਦੋਂ ਉਹ ਤੁਰਦੇ-ਤੁਰਦੇ ਪਿੰਡ ਦੇ ਬਾਹਰ ਬੋਹੜੀ ਹੇਠ ਜਾ ਖਲੋਤੇ। ਕਿੰਨਾ ਚਿਰ ਉੱਥੇ ਖਲੋਤੇ ਰਹੇ, ਮਾਲਣ ਨੂੰ ਨਹੀਂ ਪਤਾ। ਕਦੋਂ ਉਹ ਪੈਲੀਂ ਜਾ ਬੈਠੇ, ਕਿੰਨਾ ਚਿਰ ਲੁਕੇ ਰਹੇ। ਸਰਘੀ ਵੇਲੇ ਦੀ ਗੱਡੀ ਚੀਕਦੀ ਹੋਈ ਗੁਜ਼ਰ ਰਹੀ ਸੀ ਕਿ ਉਹਦੀ ਅੱਖ ਖੁੱਲ੍ਹੀ ਤੇ ਮਾਲਣ ਮਲਕੜੇ ਉਸ ਦੀਆਂ ਬਾਹਾਂ ਵਿੱਚੋਂ ਤਿਲਕ ਕੇ, ਮੂੰਹ ਸਿਰ ਵਲ੍ਹੇਟ ਕੇ ਪੋਲੇ-ਪੋਲੇ ਪੈਰੀਂ ਆਪਣੇ ਘਰ ਮੁੜ ਆਈ। ਚੂੜੀਆਂ ਨੂੰ ਲਾਹ ਕੇ ਉਸਨੇ ਮਿੰਨੀ ਦੇ ਸਿਰਹਾਣੇ ਰੱਖਿਆ। ਉਹਦੀ ਰੇਸ਼ਮੀ ਚੁੰਨੀ ਉਹਦੀ ਮੰਜੀ 'ਤੇ ਸੁੱਟੀ ਤੇ ਆਪਣਾ ਦੁਪੱਟਾ ਲੈ ਕੇ ਸਾਹਮਣੇ ਬਿਸਤਰੇ ਵਿੱਚ ਆਪਣੇ ਪਲੰਘ 'ਤੇ ਆ ਕੇ ਪੈ ਗਈ ਤੇ ਉਹਦੀ ਅੱਖ ਲੱਗ ਗਈ। ਇਸ ਤਰ੍ਹਾਂ ਉਹ ਕਦੇ ਨਹੀਂ ਸੀ ਸੁੱਤੀ, ਜਿਵੇਂ ਸਾਰੀ ਉਮਰ ਦਾ ਕਿਸੇ ਦਾ ਜਗਰਾਤਾ ਹੋਵੇ। ਧੁੱਪਾਂ ਚੜ੍ਹ ਆਈਆਂ ਸਨ ਤੇ ਉਹਦੀ ਅੱਖ ਖੁੱਲ੍ਹੀ।
ਕਿਵੇਂ ਕੁੜੀਆਂ-ਚਿੜੀਆਂ ਵਾਂਗ ਅੱਜ ਤੂੰ ਸੁੱਤੀ ਪਈ ਏਂ ਮਾਂ?" ਮਿੰਨੀ ਨੇ ਉਸਨੂੰ ਛੇੜਿਆ। ਜਵਾਨ-ਜਹਾਨ ਧੀ ਨੇ ਉਸ ਘਰ ਦੀ ਝਾੜ-ਪੂੰਝ, ਚੁੱਲ੍ਹਾ-ਚੌਂਕਾ ਸਭ ਖ਼ਤਮ ਕਰ ਲਿਆ ਸੀ। ਨਹਾ-ਧੋ ਕੇ ਹੁਣ ਉਹ ਮੰਦਰ ਜਾ ਰਹੀ ਸੀ, ਮੋਤੀਏ ਦੀਆਂ ਕਲੀਆਂ ਚੁੰਨੀ ਵਿੱਚ ਬੰਨ੍ਹੀਆਂ ਆਪਣੇ ਇਸ਼ਟ ਨੂੰ ਭੇਟ ਕਰਨ ਲਈ। ਮਿੰਨੀ ਅੱਖੀਓਂ ਓਹਲੇ ਹੋਈ ਤੇ ਮਾਲਣ ਅਲਸਾਈ ਹੋਈ, ਲੱਖਾਂ ਸੁਪਨੇ ਪਲਕਾਂ ਵਿੱਚ ਲਟਕਾਈ ਸਾਹਮਣੇ ਵਿਹੜੇ ਵਿੱਚ ਜਾ ਬੈਠੀ। ਪੂਰੇ ਦੀ ਮਿੱਠੀ-ਮਿੱਠੀ ਹਵਾ ਚੱਲ ਰਹੀ ਸੀ। ਕੋਸੀ-ਕੋਸੀ ਧੁੱਪ ਬਨੇਰੇ ਤੋਂ ਹੇਠਾਂ ਉਤਰ ਆਈ ਸੀ। ਇੱਕ ਹਲਕਾ ਜਿਹਾ ਖ਼ੁਮਾਰ ਸੀ। "ਨੀ ਮਾਲਣੇ, ਕਿੱਥੇ ਵੈਂ? ਤੇਰੀ ਧੀ ਵਲਖੀ ਜਿਵੇਂ ਉਸਨੂੰ ਆ ਕੇ ਕਿਸੇ ਨੇ ਚਪੇੜ ਕੱਢ ਮਾਰੀ ਹੋਵੇ। ਮਾਲਣ ਦਾ ਤ੍ਰਾਹ ਨਿਕਲ ਗਿਆ। "ਇਹ ਅਨਰਥ ਕਦੀ ਨਹੀਂ ਕਿਸੇ ਨੇ ਸੁਣਿਆ। ਚਾਰ ਦਿਨ ਇਹਦੀ ਡੋਲੀ ਨੂੰ ਰਹਿੰਦੇ ਨੇ ਤੇ ਇਹ ਕੁੜੀ ਉੱਧਲ ਗਈ।" ਲਾਜੋ ਗੁਆਂਢਣ ਹੱਥ ਮਲਦੀ ਹੋਈ ਮਾਲਣ ਦੇ ਕੋਲ ਆ ਕੇ ਬੈਠ ਗਈ। "ਕੀ ਹੋਇਆ ਏ ਮੇਰੀ ਕੁੜੀ ਨੂੰ? ਉਹ ਤਾਂ ਨਿਰੀ-ਪੁਰੀ ਗਊ ਐ।" ਮਾਲਣ ਭੁੜਕ ਕੇ ਅੱਗੋਂ ਪਈ। "ਤੇਰੀ ਗਊ ਕੱਲ੍ਹ ਸਾਰੀ ਰਾਤ ਗੰਦ ਖਾਂਦੀ ਰਹੀ ਐ।" ਮਾਲਣ ਨੇ ਸੁਣਿਆ ਤੇ ਉਹਦੇ ਸਾਹ ਸੁੱਕ ਗਏ। ਨੀਲੀ-ਪੀਲੀ ਹੋਈ ਤੇ ਉਹਦਾ ਅੰਗ-ਅੰਗ ਜਿਵੇਂ ਮੁੜ ਰਿਹਾ ਹੋਵੇ। "ਉੱਧਰੋਂ ਰਾਤ ਪਈ ਤੇ ਇਹ ਕਿਸੇ ਔਤਰੇ ਨਾਲ ਨਿਕਲ ਗਈ। ਸਾਰੀ ਰਾਤ ਤੇਰੀ ਡਿਉਢੀ ਖੁੱਲ੍ਹੀ ਰਹੀ ਐ। ਮੈਂ ਆਪ ਇਹਨਾਂ ਅੱਖਾਂ ਨਾਲ ਦੇਖਿਆ, ਡਿਉਢੀ ਦੇ ਬਾਹਰ ਕਿਸੇ ਦੇ ਕਲਾਵੇ ਵਿੱਚ ਢੇਰੀ ਹੋਈ ਪਈ ਸੀ ਤੇ ਮੈਂ ਉਂਜ ਦਾ ਉਂਜ ਬੂਹਾ ਭੇੜ ਦਿੱਤਾ ਤੇ ਫਿਰ ਇਹ ਪੋਲੇ-ਪੋਲੇ ਕਦਮ ਬਾਂਹ ਵਿੱਚ ਬਾਂਹ ਪਾਈ ਬਾਹਰ ਖੇਤਾਂ ਵੱਲ ਨਿਕਲ ਗਏ। ਸਾਰੀ ਰਾਤ ਮੇਰੀ ਤੇ ਅੱਖ ਨਹੀਂ ਲੱਗੀ। ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਇੰਜ ਕਦੀ ਅੱਗੇ ਮਾਂ-ਪਿਓ ਦਾ ਕਿਸੇ ਨੇ ਮੂੰਹ ਕਾਲਾ ਨਹੀਂ ਕੀਤਾ। ਇੰਜ ਕਦੀ ਕਿਸੇ ਨੇ ਆਪਣੇ ਵੱਡੇ-ਵਡੇਰਿਆਂ ਦੀ ਪੱਤ ਨਹੀਂ ਲਾਹੀ। ਅਸੀਂ ਤੇ ਮੂੰਹ ਦੇਣ ਜੋਗੇ ਨਹੀਂ ਰਹੇ ਕਿਤੇ।" ਤੇ ਲਾਜੋ ਰੋ ਰਹੀ ਸੀ, ਰੋਈ ਜਾਂਦੀ ਤੇ ਤਲੀਆਂ ਨੂੰ ਮਲੀ ਵੀ ਜਾਂਦੀ। ਮਾਲਣ ਜਿਵੇਂ ਵੱਟੇ ਦਾ ਵੱਟਾ ਹੋ ਗਈ। ਉਸਨੂੰ ਕੁਝ ਸੁਣਾਈ ਨਹੀਂ ਦੇ ਰਿਹਾ ਸੀ। ਤੇ ਫਿਰ ਇੰਜ ਕਲਪਦੀ-ਕਲਪਦੀ ਲਾਜੋ ਚਲੀ ਗਈ। ਲਾਜੋ ਅਜੇ ਗਈ ਹੀ ਸੀ ਕਿ ਪਿੰਡ ਦਾ ਚੌਕੀਦਾਰ ਜੁੰਮਾ ਆ ਗਿਆ। "ਭਾਬੀ, ਨੀ ਭਾਬੀ!" "ਮਾਲਣੇ!" "ਕੀ ਏ ਜੁੰਮਿਆ?" ਜਿਵੇਂ ਖੂਹ ਵਿੱਚੋਂ ਨਿਕਲੀ ਆਵਾਜ਼ ਹੋਵੇ। ਮਾਲਣ ਜੁੰਮੇ ਚੌਕੀਦਾਰ ਨੂੰ ਵਿਹੜੇ ਵਿੱਚ ਖਲੋਤਾ ਵੇਖ ਕੇ ਸੰਭਲਣ ਲੱਗੀ। "ਭਾਬੀ, ਗੱਲ ਕਰਨ ਵਾਲੀ ਤੇ ਨਹੀਂ, ਪਰ ਕੱਲ੍ਹ ਰਾਤ ਦਾ ਡਾਢਾ ਜ਼ੁਲਮ ਹੋਇਆ ਏਸ ਪਿੰਡ ਵਿੱਚ। ਮੈਂ ਤੇ ਵਾਲ ਚਿੱਟੇ ਕਰ ਲਏ ਚੌਕੀਦਾਰੀ ਕਰਦਿਆਂ, ਅਜਿਹਾ ਹਨੇਰ ਮੈਂ ਕਦੇ ਨਹੀਂ ਦੇਖਿਆ। ਤੇਰੀ ਧੀ ਮਿੰਨੀ ਕਿਸੇ ਨਾਲ ਬੋਹੜੀ ਹੇਠ ਮੂੰਹ ਕਾਲਾ ਕਰਦੀ ਰਹੀ ਐ।" ਰਾਤ ਚਾਨਣੀ ਸੀ, ਪਰ ਬੱਦਲ ਆਖਰਾਂ ਦੇ ਚੜ੍ਹੇ ਹੋਏ ਸਨ।
ਦੋ ਵਾਰ ਮੈਂ 10 ਕਦਮਾਂ ਦੀ ਵਿੱਥ 'ਤੇ ਇਹਨਾਂ ਦੇ ਕੋਲੋਂ ਗੁਜ਼ਰ ਗਿਆ। ਇਹਨਾਂ ਨੂੰ ਨਹੀਂ ਪਤਾ ਲੱਗਾ। ਇਹ ਖਲੋਤੇ-ਖਲੋਤੇ ਥੱਕ ਗਏ ਤੇ ਫੇਰ ਖੇਤ ਵਿੱਚ ਜਾ ਛੁਪੇ। ਮੈਂ ਤੇ ਆ ਕੇ ਸਾਰੀ ਰਾਤ ਤੇਰੇ ਘਰ ਦੀ ਰਾਖੀ ਬੈਠਾ ਰਿਹਾ। ਖੁੱਲ੍ਹੀ ਡਿਊਢੀ ਸੀ। 4 ਦਿਨਾਂ ਨੂੰ ਇਹਦਾ ਵਿਆਹ ਏ। ਵਿਆਹ ਵਾਲਾ ਘਰ ਗਹਿਣੇ ਕੱਪੜੇ ਨਾਲ ਭਰਿਆ ਹੁੰਦਾ ਏ। ਸਰਘੀ ਹੋਈ ਤੇ ਮੈਂ ਏਥੋਂ ਹਿੱਲਿਆ। ਪਤਾ ਨਹੀਂ ਕਦੋਂ ਇਹ ਖੇਹ ਖਾ ਕੇ ਮੁੜੀ ਐ। ਮੈਂ ਤੇ ਇਹਨੂੰ ਕੁੱਛੜ ਖਿਡਾ ਕੇ ਪਾਲਿਆ ਏ। ਮੇਰੀ ਧੀ ਹੁੰਦੀ ਤਾਂ ਮੈਂ ਜਾਨ ਕੱਢ ਲੈਂਦਾ। ਮੈਂ ਤੇ ਪਿਛਲੀ ਕੰਧ ਟੱਪ ਕੇ ਆਇਆ ਹਾਂ। ਮੈਂ ਸੋਚਿਆ ਕੋਈ ਪੁੱਛੇਗਾ, ਤੂੰ ਸਵੇਰੇ-ਸਵੇਰੇ ਕਿੱਧਰ ਤੁਰ ਪਿਆ ਏਂ ਤੇ ਮੈਂ ਕੀ ਜਵਾਬ ਦੇਵਾਂਗਾ? ਮਾਲਣ ਦੇ ਮੂੰਹ ਵਿੱਚ ਜ਼ਬਾਨ ਨਹੀਂ ਸੀ। ਡੋਰ-ਭੋਰ ਹੋਈ ਜੁੰਮੇ ਚੌਕੀਦਾਰ ਵੱਲ ਉਹ ਦੇਖ ਰਹੀ ਸੀ ਤੇ ਜੁੰਮਾ ਜਿਸ ਰਾਹ ਆਇਆ, ਉਸੇ ਰਾਹ ਕੰਧ ਟੱਪ ਕੇ ਮੁੜ ਗਿਆ। ਜੁੰਮਾ ਗਿਆ ਤੇ ਸਾਹਮਣੀ ਗਲੀ ਵਿੱਚੋਂ ਰਤਨਾ ਜ਼ਿਮੀਂਦਾਰ ਸੂਕਦਾ-ਫੁਕਾਰਦਾ ਸਿਰ ਜਿੰਨੀ ਉੱਚੀ ਡਾਂਗ ਚੁੱਕੀ ਉਹਦੇ ਵਿਹੜੇ ਵਿੱਚ ਆ ਲੱਥਾ। ਗੁੱਸੇ ਵਿੱਚ ਉੱਬਲ ਰਿਹਾ ਸੀ, "ਕਿੱਥੇ ਵਾ ਤੇਰੀ ਕੁੜੀ?" ਬੂਹੇ ਵਿੱਚ ਵੜਦਾ ਹੀ ਉਹ ਆ ਗੱਜਿਆ। "ਮੇਰਾ ਈ ਖੇਤ ਰਹਿ ਗਿਆ ਸੀ ਗੰਦ ਖਾਣ ਨੂੰ?" ਰਤਨਾ ਕੁੱਦ-ਕੁੱਦ ਪੈ ਰਿਹਾ ਸੀ। ਇੱਕ ਜੁੱਤੀ ਲਾਹੁੰਦਾ ਤੇ ਇੱਕ ਪਾਉਂਦਾ ਸਾਰਾ ਮੁਹੱਲਾ ਉਸਨੇ ਇਕੱਠਾ ਕਰ ਲਿਆ। ਗੁਆਂਢੀ ਬਨੇਰਿਆਂ ਉੱਤੇ ਆਣ ਖਲੋਤੇ ਸਨ। "ਮੈਂ ਆਪ ਆਪਣੀਆਂ ਅੱਖਾਂ ਨਾਲ ਵੇਖਿਆ, ਸਰਘੀ ਵੇਲੇ। ਮੈਂ ਖੂਹ ਜੋੜਨ ਜਾ ਰਿਹਾ ਸਾਂ। ਪਹਿਲਾਂ ਇਹ ਨਿਕਲੀ ਮੇਰੀ ਪੈਲੀ ਵਿੱਚੋਂ, ਮੁਕੈਸ਼ ਵਾਲੀ ਚੁੰਨੀ ਵਿੱਚ ਕੱਜੀ ਵਲ੍ਹੇਟੀ। ਮੈਂ ਸੋਚਿਆ ਕੁੜੀ ਸ਼ਾਇਦ ਬਾਹਰ ਬੈਠਣ ਆਈ ਐ। ਝੱਟ ਕੁ ਗੁਜ਼ਰਿਆ ਤੇ ਇਹਦਾ ਬੇਲੀ ਦੂਜੇ ਬੰਨਿਓਂ ਆ ਗਿਆ। ਕਿਉਂ ਝੂਠ ਬੋਲਦਾ ਏਂ ਚਾਚਾ?" ਬਿਜਲੀ ਵਾਂਗ ਕੜਕ ਕੇ ਮਿੰਨੀ ਭੀੜ ਨੂੰ ਚੀਰਦੀ ਹੋਈ ਅੱਗੇ ਵਧੀ, ਮੰਦਰੋਂ ਮੁੜੀ, ਭੀੜ ਪਿੱਛੇ ਖਲੋਤੀ ਉਹ ਸਭ ਕੁਝ ਸੁਣ ਰਹੀ ਸੀ। "ਮੈਂ ਝੂਠ ਬੋਲਦਾਂ ਕਮਜ਼ਾਤੇ? ਇਹ ਸੂਹੀ ਚੂੜੀ ਕਿਸ ਦੀ ਟੁੱਟੀ ਐ ਮੇਰੇ ਖੇਤ ਵਿੱਚ?" ਤੇ ਆਪਣੀ ਚਾਦਰ ਨਾਲ ਬੰਨ੍ਹੀ ਲਾਲ ਚੂੜੀ ਉਸ ਮਿੰਨੀ ਦੀ ਤਲੀ ਉੱਤੇ ਰੱਖ ਦਿੱਤੀ। ਇੱਕ ਅੱਖ ਦੇ ਪਲਕਾਰੇ ਵਿੱਚ ਮਿੰਨੀ ਨੇ ਆਪਣੀਆਂ ਕਲਾਈਆਂ 'ਤੇ ਚੂੜੀਆਂ ਨੂੰ ਗਿਣਿਆ। 11 ਸਨ ਤੇ ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਡਰ ਗਈ। ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਤੇ ਫੇਰ ਮੁਹੱਲੇ ਵਾਲੀਆਂ ਔਰਤਾਂ ਅੱਖਾਂ ਹੀ ਅੱਖਾਂ ਨਾਲ ਇੱਕ ਦੂਜੀ ਨੂੰ ਕਹਿਣ ਲੱਗੀਆਂ। ਉਹਨਾਂ ਆਪ ਮਿੰਨੀ ਨੂੰ ਪਿਛਲੇ ਦਿਨ ਚੂੜੀਆਂ ਚੜ੍ਹਾਉਂਦੇ ਦੇਖਿਆ ਸੀ। ਦਸਾਂ ਉੱਤੇ ਦੋ ਚੂੜੀਆਂ, ਲਾਲ ਰੰਗ, ਚੁਣ ਕੇ ਉਸਨੇ ਆਪ ਕਢਵਾਇਆ ਸੀ। ਲੋਕਾਂ ਨਾਲ ਵਿਹੜਾ ਭਰ ਗਿਆ ਸੀ। ਫਿਰ ਮਾਲਣ ਦਾ ਕੁੜਮ ਆਇਆ, ਭੀੜ ਨੂੰ ਚੀਰਦਾ ਹੋਇਆ। ਫਿਰ ਉਹਦੇ ਪਿੱਛੇ ਮਿੰਨੀ ਦੀ ਹੋਣ ਵਾਲੀ ਸੱਸ ਸੀ ਤੇ ਉਹਨਾਂ ਨੇ ਸਾਰੇ ਉਹ ਥਾਲ, ਸਾਰੇ ਉਹ ਕੱਪੜੇ ਤੇ ਸਾਰੇ ਉਹ ਨੋਟ ਤੇ ਸਾਰੀਆਂ ਉਹ ਮੁੰਦਰੀਆਂ ਮਾਲਣ ਦੇ ਅੱਗੇ ਆ ਢੇਰੀ ਕੀਤੀਆਂ।
ਹੱਕੇ-ਬੱਕੇ ਲੋਕ ਇੱਕ ਦੂਜੇ ਦੇ ਮੂੰਹਾਂ ਵੱਲ ਵੇਖ ਰਹੇ ਸਨ। ਔਰਤਾਂ ਮੁੜ-ਮੁੜ ਕੇ ਕੰਨਾਂ ਨੂੰ ਹੱਥ ਲਾਉਂਦੀਆਂ, ਜੁਆਨ-ਜਹਾਨ ਕੁੜੀਆਂ ਮੂੰਹ ਵਿੱਚ ਉਂਗਲੀਆਂ ਪਾਈ ਖੜ੍ਹੀਆਂ ਸਨ। ਤੇ ਫਿਰ ਧੜੰਮ ਕਰਕੇ ਗੁਆਂਢ ਦੇ ਖੂਹ ਵਿੱਚੋਂ ਕਿਸੇ ਦੇ ਡਿੱਗਣ ਦੀ ਆਵਾਜ਼ ਆਈ। ਹਰ ਕਿਸੇ ਦਾ ਉੱਤੇ ਦਾ ਸਾਹ ਉੱਤੇ ਤੇ ਹੇਠਾਂ ਦਾ ਸਾਹ ਹੇਠਾਂ ਰਹਿ ਗਿਆ। ਲੋਕਾਂ ਨੇ ਅੱਗੇ-ਪਿੱਛੇ ਦੇਖਿਆ, ਮਾਲਣ ਦੀ ਗਊ ਵਰਗੀ ਸੁਸ਼ੀਲ ਧੀ ਮਿੰਨੀ ਕਿਤੇ ਵੀ ਨਹੀਂ ਸੀ। ਉਹ ਧੀ ਜਿਸ ਦਾ ਉੱਚਾ ਬੋਲ ਕਦੇ ਕਿਸੇ ਨੇ ਨਹੀਂ ਸੀ ਸੁਣਿਆ, ਸੁੱਚੇ ਮੋਤੀ ਵਰਗੀ, ਜਿਹੜੀ ਸਵੇਰੇ-ਸ਼ਾਮ ਭਗਵਾਨ ਅੱਗੇ ਹੱਥ ਜੋੜ-ਜੋੜ ਕੇ ਨਹੀਂ ਥੱਕਦੀ ਸੀ, ਉਹ ਧੀ ਕਿਤੇ ਵੀ ਨਹੀਂ ਸੀ। ਤੇ ਲੋਕੀਂ ਇੱਕੋ ਸਾਹੇ ਖੂਹ ਵੱਲ ਦੌੜ ਪਏ। ਮਾਲਣ ਤਖ਼ਤੇ ਦਾ ਤਖ਼ਤਾ ਉਂਜ ਦੀ ਉਂਜ ਪਈ ਸੀ। ਉਸ ਦਾ ਸੁੰਨਾ ਵਿਹੜਾ ਭਾਂ-ਭਾਂ ਕਰ ਰਿਹਾ ਸੀ। ਆਂਢੀ-ਗੁਆਂਢੀ, ਮੁਹੱਲੇ ਵਾਲੇ ਸਾਰੇ ਲੋਕ ਖੂਹ ਵੱਲ ਦੌੜ ਗਏ ਸਨ ਕਿ ਕਿਵੇਂ ਨਾ ਕਿਵੇਂ ਉਸ ਕੁੜੀ ਨੂੰ, ਮਿੰਨੀ ਨੂੰ ਬਚਾਇਆ ਜਾ ਸਕੇ।